ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਜਗਤ ਪਿਤਾ ਜਗਤ ਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇਤਿਹਾਸ ਸਾਂਝਾ ਕਰਾਂਗਾ, ਜੋ ਆਪ ਜੀ ਦੇ ਨਾਲ ਲੜੀਵਾਰ ਵਿਚਾਰ ਕੀਤੀ ਵੀ ਜਾ ਰਹੀ ਹੈ। ਸੋ ਕੱਲ੍ਹ ਦੀ ਵੀਡੀਓ ਵਿੱਚ ਆਪ ਜੀ ਨੇ ਸੁਣਿਆ ਕਿ ਕਿਵੇਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਜਗਤ ਜਲੰਦੇ ਨੂੰ ਤਾਰਦੇ ਹੋਏ ਬਟਾਲੇ ਦੀ ਧਰਤੀ ਤੇ ਪਹੁੰਚਦੇ ਨੇ। ਅਚਲ ਬਟਾਲੇ ਦੀ ਧਰਤੀ ਤੇ, ਜਿੱਥੇ ਅਚਲੇਸ਼ਵਰ ਨਾਮ ਦਾ ਸਵਾਮੀ ਕਾਰਤਿਕ ਜੀ ਦਾ ਮੰਦਿਰ ਸੀ, ਜਿੱਥੇ ਹਰ ਸਾਲ ਸ਼ਿਵਰਾਤਰੀ ਦਾ ਮੇਲਾ ਲੱਗਦਾ ਸੀ, ਜਿੱਥੇ ਸਾਧੂਆਂ, ਜੋਗੀਆਂ, ਸੰਨਿਆਸੀਆਂ ਅਤੇ ਰਾਸਧਾਰੀਆਂ ਦੀਆਂ ਟੋਲੀਆਂ ਮੰਡਲੀਆਂ ਪਹੁੰਚਿਆ ਕਰਦੀਆਂ ਸਨ, ਉੱਥੇ ਹੀ ਵਹੀਰਾਂ ਕੱਤ ਕੇ ਲੋਕ ਪਹੁੰਚਿਆ ਕਰਦੇ ਸਨ। ਅੱਜ ਮੇਰੇ ਜਗਤ ਪਿਤਾ ਗੁਰੂ ਨਾਨਕ ਮਹਾਰਾਜ ਜੀ ਇਸ ਜਗਤ ਜਲੰਦੇ ਨੂੰ ਤਾਰਨ ਦੇ ਲਈ ਇਸ ਅਚਲ ਬਟਾਲੇ ਦੀ ਧਰਤੀ ਤੇ ਪਹੁੰਚ ਜਾਂਦੇ ਨੇ। ਸੋ ਗੁਰੂ ਪਿਆਰਿਓ, ਕੱਲ੍ਹ ਦੀ ਵੀਡੀਓ ਵਿੱਚ ਆਪ ਜੀ ਨੇ ਇਹ ਸੁਣਿਆ ਕਿ ਗੁਰੂ ਨਾਨਕ ਮਹਾਰਾਜ ਜਦੋਂ ਪਹੁੰਚਦੇ ਨੇ ਤਾਂ ਇਹਨਾਂ ਜੋਗੀਆਂ ਅੱਗੇ ਜਿੰਨੇ ਵੀ ਲੋਕ ਬੈਠੇ ਸਨ ਉਹ ਗੁਰੂ ਨਾਨਕ ਮਹਾਰਾਜ ਵੱਲ ਉੱਠ ਕੇ ਆ ਜਾਂਦੇ ਨੇ। ਇਸ ਕਰਕੇ ਕਿਉਂਕਿ ਗੁਰੂ ਨਾਨਕ ਮਹਾਰਾਜ ਦੀ ਸ਼ੋਭਾ ਚਾਰੇ ਪਾਸੇ ਫੈਲ ਚੁੱਕੀ ਸੀ। ਗੁਰੂ ਨਾਨਕ ਮਹਾਰਾਜ ਜੀ ਮੱਕੇ ਦੀ ਧਰਤੀ ਤੇ, ਬਗਦਾਦ ਦੀ ਧਰਤੀ ਤੇ, ਉੜੀਸਾ, ਹਰਿਦੁਆਰ, ਜਗਨਨਾਥਪੁਰੀ ਸਭ ਪਾਸੇ ਜਾ ਆ ਚੁੱਕੇ ਸਨ। ਸਤਿਗੁਰ ਸੱਚੇ ਪਾਤਸ਼ਾਹ ਜੀ ਇਸ ਜਗਤ ਜਲੰਦੇ ਨੂੰ ਤਾਰ ਚੁੱਕੇ ਸਨ। ਸੋ ਗੁਰੂ ਪਿਆਰਿਓ, ਜਦੋਂ ਗੁਰੂ ਨਾਨਕ ਮਹਾਰਾਜ ਜੀ ਇੱਥੇ ਪਹੁੰਚਦੇ ਨੇ, ਲੋਕ ਉੱਠ ਕੇ ਆ ਜਾਂਦੇ ਨੇ। ਇਹਨਾਂ ਜੋਗੀਆਂ ਦੇ ਮਨ ਦੇ ਵਿੱਚ ਬੜੀ ਈਰਖਾ ਪੈਦਾ ਹੁੰਦੀ ਹੈ ਕਿ ਲੋਕ ਸਾਡੇ ਵੱਲੋਂ ਉੱਠ ਕੇ ਇਹ ਗੁਰੂ ਨਾਨਕ ਵੱਲ ਕਿਉਂ ਚਲੇ ਗਏ। ਇੱਥੇ ਹੀ ਬਸ ਨਹੀਂ, ਫਿਰ ਇਹ ਜੋਗੀ ਸਾਰੇ ਹੀ ਜੋਗੀ ਉੱਠ ਕੇ ਕੀ ਕਰਦੇ ਨੇ, ਇਹ ਰਾਸ ਧਾਰੀਏ, ਜਿਹੜੇ ਰਾਸ ਧਾਰੀਏ ਰਾਸ ਪਾ ਰਹੇ ਸਨ, ਰਾਸ ਦਾ ਮਤਲਬ ਹੈ ਨੱਚਣਾ, ਨੱਚ ਰਹੇ ਸਨ, ਉਹ ਰਾਸਧਾਰੀਆਂ ਦਾ ਮਾਇਆ ਦਾ ਲੋਟਾ ਜਿਹੜਾ ਉਹਨਾਂ ਨੇ ਨੱਚ ਟੱਪ ਕੇ ਉਹ ਮਾਇਆ ਦਾ ਲੋਟਾ ਮਾਇਆ ਦਾ ਇਕੱਠੀ ਕੀਤੀ ਸੀ, ਉਹ ਸਾਰਾ ਮਾਇਆ ਦਾ ਲੋਟਾ ਜੋਗੀ ਲੁਕੋ ਲੈਂਦੇ ਨੇ ਤੇ ਗੁਰੂ ਨਾਨਕ ਮਹਾਰਾਜ ਵੇਖ ਲੈਂਦੇ ਨੇ। ਹੁਣ ਗੁਰੂ ਨਾਨਕ ਮਹਾਰਾਜ ਜੀ ਕੀ ਕਰਦੇ ਨੇ, ਕਿਉਂਕਿ ਰਾਸਧਾਰੀਏ ਜਦੋਂ ਰਾਸ ਪਾ ਰਹੇ ਸਨ, ਨੱਚ ਰਹੇ ਸਨ, ਉਹ ਤਾਂ ਆਪਣੀ ਰਾਸ ਪਾਉਣੀ ਨੱਚਣਾ ਹੀ ਭੁੱਲ ਗਏ, ਕਿਉਂਕਿ ਜਿਹਦੇ ਕਰਕੇ ਨੱਚ ਰਹੇ ਸਨ ਉਹ ਸੀ ਲੋਟਾ ਮਾਇਆ, ਉਹ ਮਾਇਆ ਹੀ ਨਹੀਂ ਰਹੀ, ਉਹ ਭੁੱਲ ਗਏ ਵੀ ਸਾਡਾ ਲੋਟਾ ਕਿੱਥੇ ਗਿਆ। ਹੁਣ ਉਹ ਲੁਕੋ ਲਿਆ ਸੀ ਜੋਗੀਆਂ ਨੇ। ਗੁਰੂ ਨਾਨਕ ਮਹਾਰਾਜ ਨੇ ਕੀ ਕੀਤਾ, ਉਹਨਾਂ ਜੋਗੀਆਂ ਨੇ ਜਿੱਥੇ ਲੋਟਾ ਲੁਕੋਇਆ ਸੀ ਉੱਥੋਂ ਕੱਢ ਕੇ ਲਿਆ ਕੇ ਸਤਿਗੁਰਾਂ ਨੇ ਰਾਸਧਾਰੀਆਂ ਨੂੰ ਦੇ ਦਿੱਤਾ। ਬਸ ਇਹਨਾਂ ਦੋਨਾਂ ਗੱਲਾਂ ਕਰਕੇ ਇਹਨਾਂ ਜੋਗੀਆਂ ਦੇ ਮਨ ਵਿੱਚ ਈਰਖਾ ਪੈਦਾ ਹੋ ਗਈ। ਪਹਿਲੀ ਤਾਂ ਇਹ ਕਿ ਜਿੰਨੇ ਵੀ ਲੋਕ ਸੀ ਜਿਹੜੇ ਜੋਗੀਆਂ ਅੱਗੇ ਬੈਠੇ ਸੀ ਉਹ ਗੁਰੂ ਨਾਨਕ ਅੱਗੇ ਆ ਕੇ ਬੈਠ ਗਏ। ਦੂਜਾ ਕਿ ਜਿਹੜਾ ਰਾਸਧਾਰੀਆਂ ਦਾ ਲੋਟਾ ਸੀ ਉਹ ਗੁਰੂ ਨਾਨਕ ਮਹਾਰਾਜ ਨੇ ਜੋਗੀਆਂ ਨੇ ਜਿੱਥੇ ਲੁਕੋਇਆ ਸੀ ਉੱਥੋਂ ਕੱਢ ਕੇ ਕਿਉਂ ਦੇ ਦਿੱਤਾ। ਇੱਥੋਂ ਤੱਕ ਆਪ ਜੀ ਨੇ ਕੱਲ੍ਹ ਸੁਣਿਆ। ਸੋ ਇਹ ਜਿੰਨੇ ਵੀ ਜੋਗੀ ਸੀ, ਵੇਖ ਚਰਿੱਤਰ ਜੋਗੀ ਖੁਣਸਿਆਈ, ਜੋਗੀ ਗੁੱਸੇ ਦੇ ਵਿੱਚ ਆ ਜਾਂਦੇ ਨੇ, ਈਰਖਾ ਦੇ ਵਿੱਚ ਆ ਜਾਂਦੇ ਨੇ। ਸੋ Bhai Gurdas ji ਅੱਗੇ ਕੀ ਕਹਿੰਦੇ ਨੇ, ਲੋ ਆਓ ਪਿਆਰਿਓ ਆਪਾਂ ਵਿਚਾਰ ਆਰੰਭ ਕਰੀਏ। ਵਿਚਾਰਾ ਆਰੰਭ ਕਰਨ ਤੋਂ ਪਹਿਲਾਂ ਜੋ ਮੈਂ ਆਪ ਜੀ ਦੇ ਨਾਲ ਜ਼ਰੂਰੀ ਬੇਨਤੀ ਸਾਂਝੀ ਕਰਦਾ ਹੁੰਨਾ, ਉਹ ਇਹ ਹੁੰਦੀ ਹੈ ਕਿ ਪਹਿਲਾਂ ਤਾਂ ਵੀਡੀਓ ਨੂੰ ਪੂਰੀ ਵੇਖੋ, ਫਿਰ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਜ਼ਰੂਰ ਦਿਖਾਇਆ ਕਰੋ ਅਤੇ ਵੱਧ ਤੋਂ ਵੱਧ ਸੰਗਤਾਂ ਤੱਕ ਜ਼ਰੂਰ ਸ਼ੇਅਰ ਕਰਿਆ ਕਰੋ ਤਾਂ ਜੋ ਇਹ ਇਤਿਹਾਸ ਉਹਨਾਂ ਨੂੰ ਪਤਾ ਲੱਗ ਸਕੇ ਜੋ Bhai Gurdas ji ਨੇ ਲਿਖਿਆ ਹੈ ਆਪਣੀਆਂ ਵਾਰਾਂ ਦੇ ਵਿੱਚ। ਅੱਜ ਆਪਾਂ ਜਿਹੜੀ ਵਿਚਾਰ ਕਰਨੀ ਹੈ ਉਹ ਪੌੜੀ ਨੰਬਰ ਬਾਰ ਨੰਬਰ ਇੱਕ ਹੈ, ਪੌੜੀ ਨੰਬਰ ਚਾਲੀ ਹੈ, ਤੁਸੀਂ ਦਰਸ਼ਨ ਕਰ ਸਕਦੇ ਹੋ। ਸੋ ਗੁਰੂ ਪਿਆਰੇ, ਹੁਣ Bhai Gurdas ji ਕਹਿੰਦੇ, ਖਾਧੀ ਖੁਣਸ ਜੋਗੀਸਰਾਂ ਗੋਸ਼ਟ ਕਰਨ ਸਭੈ ਉਠ ਆਈ। ਹੁਣ ਜੋਗੀਆਂ ਨੇ ਮਨ ਦੇ ਵਿੱਚ ਸਾੜਾ ਪੈਦਾ ਕਰ ਲਿਆ, ਈਰਖਾ ਪੈਦਾ ਕਰ ਲਈ ਕਿ ਗੁਰੂ ਨਾਨਕ ਮਹਾਰਾਜ ਨੇ ਇਹ ਲੋਟਾ ਰਾਸਧਾਰੀਆਂ ਨੂੰ ਕਿਉਂ ਵਾਪਸ ਕੀਤਾ। ਤੇ ਸਭੈ ਉਠ ਆਈ ਗੋਸ਼ਟ ਕਰਨ, ਵਿਚਾਰ ਚਰਚਾ ਕਰਨ ਦੇ ਲਈ ਜਿੰਨੇ ਜੋਗੀ ਸੀ ਉਹ ਸਾਰੇ ਦੇ ਸਾਰੇ ਉੱਠ ਕੇ ਗੁਰੂ ਨਾਨਕ ਦੇ ਕੋਲ ਆ ਜਾਂਦੇ ਨੇ। ਪੁੱਛੈ ਜੋਗੀ ਭੰਗਰਨਾਥ, ਉਹਨਾਂ ਦੇ ਵਿੱਚ ਇੱਕ ਜੋਗੀ ਸੀ ਜਿਸ ਦਾ ਨਾਮ ਹੈ ਭੰਗਰਨਾਥ। ਇਹ ਸਾਰੇ ਜੋਗੀਆਂ ਦਾ ਮੋਢੀ ਸੀ, ਮੁਖੀ ਸੀ। ਤੋਹੇ ਦੁੱਧ ਵਿੱਚ ਕਿਉਂ ਕਾਂਜੀ ਪਾਈ? ਗੁਰੂ ਨਾਨਕ ਮਹਾਰਾਜ ਨੂੰ ਕਹਿੰਦੇ ਨੇ, ਤੁਸੀਂ ਇਸ ਦੁੱਧ ਦੇ ਵਿੱਚ ਕਾਂਜੀ ਕਿਉਂ ਪਾ ਦਿੱਤੀ? ਦੁੱਧ ਜਿਹੜਾ ਹੁੰਦਾ ਹੈ ਆਪਾਂ ਸਾਰੇ ਜਾਣਦੇ ਹਾਂ, ਜਦੋਂ ਉਹਦੇ ਵਿੱਚ ਕਾਂਜੀ ਪਾ ਦਿੱਤੀ ਜਾਵੇ, ਕਾਂਜੀ ਗੋਲ ਗੱਪੇ ਵਾਲੇ ਕੋਲੇ ਮਿਲਦੀ ਹੈ, ਇਹ ਖਟਿਆਸ ਹੁੰਦੀ ਹੈ, ਜਦੋਂ ਉਹ ਖਟਿਆਸ ਨੂੰ ਦੁੱਧ ਵਿੱਚੋਂ ਪਾਓਗੇ ਤਾਂ ਦੁੱਧ ਫਟ ਜਾਂਦਾ ਹੈ। ਅਗਲੀ ਪੰਕਤੀ ਦੇ ਵਿੱਚ Bhai Gurdas ji ਕਹਿੰਦੇ, ਫਿੱਟਿਆ ਚਾਟਾ ਦੁੱਧ ਦਾ ਰਿੜਕਿਆ ਮੱਖਣ ਹੱਥ ਨਾ ਆਈ। ਉਹ ਜਿਹੜਾ ਦੁੱਧ ਦਾ ਚਾਟਾ ਮਟਕਾ ਸੀ ਉਹ ਸਾਰਾ ਫਿੱਟ ਜਾਂਦਾ ਜਦੋਂ ਕਾਂਜੀ ਪਾ ਦਿੱਤੀ ਜਾਵੇ, ਫਿਰ ਉਹਦੇ ਵਿੱਚੋਂ ਜਿਹੜਾ ਮੱਖਣ ਕੱਢਦਾ ਉਹ ਮੱਖਣ ਨਹੀਂ ਨਿਕਲਦਾ। ਕਿਉਂ ਨਹੀਂ ਨਿਕਲਦਾ? ਕਿਉਂਕਿ ਦੁੱਧ ਫਟ ਜਾਂਦਾ ਹੈ ਕਾਂਜੀ ਪਾਉਣ ਦੇ ਨਾਲ। ਇਹ ਉਦਾਹਰਨ ਦਿੰਦੇ ਨੇ, ਕਹਿਣਾ ਕੀ ਚਾਹੁੰਦੇ ਨੇ ਉਹ ਅਗਲੀ ਪੰਕਤੀ ਵਿੱਚ ਕਲੀਅਰ ਹੋਏਗਾ। ਭੇਖ ਉਤਾਰ ਉਦਾਸ ਦਾ ਵਤ ਕਿਉ ਸੰਸਾਰੀ ਰੀਤ ਚਲਾਈ, ਇੱਥੇ ਗੱਲ ਮੁੱਕਦੀ ਆ ਕੇ। ਹੁਣ ਜਿਹੜਾ ਉਹ ਜੋਗੀ ਭੰਗਰਨਾਥ ਉੱਠ ਕੇ ਆਇਆ, ਉਹ ਕਿਉਂ ਕਹਿ ਰਿਹਾ ਕਿ ਤੁਸੀਂ ਦੁੱਧ ਵਿੱਚ ਕਾਂਜੀ ਪਾ ਦਿੱਤੀ? ਉੱਥੇ ਦੁੱਧ ਤਾਂ ਹੈ ਨਹੀਂ ਸੀ। ਇਹ ਉਦਾਹਰਨ ਵਰਤੀ ਗਈ ਹੈ Bhai Gurdas ji ਵੱਲੋਂ, ਇੱਕ ਅਲੰਕਾਰ ਵਰਤਿਆ ਗਿਆ ਵਾ। ਗੱਲ ਇਹ ਕਹਿਣੀ ਚਾਹੁੰਦੇ ਨੇ ਕਿ ਜਿਹੜੇ ਜੋਗੀ ਸੀ ਉਹ ਕਹਿੰਦੇ ਵੀ ਗੱਲ ਸੁਣ ਬਾਬਾ ਨਾਨਕਾ, ਪਹਿਲਾਂ ਤਾਂ ਤੁਸੀਂ ਗ੍ਰਹਿਸਤੀ ਸੀ, ਫਿਰ ਗ੍ਰਹਿਸਤ ਤਿਆਗ ਦਿੱਤਾ ਸੀ, ਛੱਡ ਦਿੱਤਾ ਸੀ, ਤੁਸੀਂ ਉਦਾਸੀ ਮਤ ਧਾਰਨ ਕਰ ਲਿਆ ਸੀ, ਤੁਸੀਂ ਉਦਾਸੀ ਬਣ ਕੇ ਇਸ ਪਰਿਵਾਰ ਨੂੰ, ਇਸ ਗ੍ਰਹਿਸਤ ਨੂੰ ਤਿਆਗ ਦਿੱਤਾ ਸੀ, ਪਰ ਫੇਰ ਤੁਸੀਂ ਉਸ ਗ੍ਰਹਿਸਤ ਨੂੰ ਪ੍ਰਵਾਨ ਕਰ ਲਿਆ। ਪਹਿਲੀ ਗੱਲ ਤਾਂ ਇਹ ਕਿ ਗੁਰੂ ਨਾਨਕ ਮਹਾਰਾਜ ਨੇ ਗ੍ਰਹਿਸਤ ਨੂੰ ਤਿਆਗਿਆ ਨਹੀਂ ਸੀ, ਪਰਿਵਾਰ ਨੂੰ ਤਿਆਗਿਆ ਨਹੀਂ ਸੀ, ਕਿਉਂਕਿ ਗੁਰੂ ਨਾਨਕ ਮਹਾਰਾਜ ਜੀ ਨੇ ਇਸ ਜਗਤ ਜਲੰਦੇ ਨੂੰ ਤਾਰਨ ਦੇ ਲਈ ਪਰਿਵਾਰ ਤੋਂ ਵਿਦਾਇਗੀ ਲਈ ਸੀ। ਸਤਿਗੁਰਾਂ ਨੇ ਆਪਣੇ ਵੀ ਗੁਰਸਿੱਖਾਂ ਨੂੰ, ਸਾਨੂੰ ਇਹ ਹਦਾਇਤ ਕੀਤੀ ਹੈ ਕਿ ਤੁਸੀਂ ਘਰ-ਬਾਰ ਨਹੀਂ ਤਿਆਗਣਾ। ਗੁਰੂ ਨਾਨਕ ਮਹਾਰਾਜ ਨੇ ਵੀ ਨਹੀਂ ਤਿਆਗਿਆ। ਗੁਰੂ ਨਾਨਕ ਮਹਾਰਾਜ ਤਾਂ ਇਸ ਜਗਤ ਜਲੰਦੇ ਨੂੰ ਤਾਰਨ ਦੇ ਲਈ ਉਦਾਸੀ ਮਤ ਧਾਰਨ ਕਰਦੇ ਨੇ, ਮਤਲਬ ਉਦਾਸੀਆਂ ਵਾਲੇ ਕੱਪੜੇ ਪਾਉਂਦੇ ਨੇ। ਕਹਿਣ ਦਾ ਮਤਲਬ ਇਹ ਹੈ, ਇਹ ਹਿੰਦੁਸਤਾਨ ਦੇ, ਭਾਰਤ ਦੇਸ਼ ਦੇ ਜਿਹੜੇ ਲੋਕ ਸਨ, ਜਦੋਂ ਇਹਨਾਂ ਨੂੰ ਸਮਝਾਉਣਾ ਸੀ, ਕਿਉਂਕਿ ਇਹ ਜ਼ਿਆਦਾਤਰ ਧਰਮ ਦੇ ਵਿੱਚ ਲਿਪਟੇ ਹੋਏ ਸਨ, ਧਰਮ ਦੇ ਵਿੱਚ ਫਸੇ ਹੋਏ ਸਨ। ਇਹਨਾਂ ਨੂੰ ਧਾਰਮਿਕ ਪਹਿਰਾਵਾ ਪਾ ਕੇ ਹੀ ਸਮਝਾਇਆ ਜਾ ਸਕਦਾ ਸੀ। ਗੁਰੂ ਨਾਨਕ ਮਹਾਰਾਜ ਜੀ ਨੇ ਚਾਰ ਉਦਾਸੀਆਂ ਦੌਰਾਨ ਜੋ ਪਹਿਰਾਵਾ ਪਹਿਨਿਆ ਸੀ, ਉਹਨੂੰ ਇਹ ਜੋਗੀ ਕਹਿੰਦੇ ਨੇ ਕਿ ਪਹਿਲਾਂ ਤਾਂ ਤੁਸੀਂ ਦੁੱਧ ਬਣ ਗਏ ਸੀ, ਕਹਿਣ ਦਾ ਮਤਲਬ ਗ੍ਰਸਤ ਤਿਆਗ ਦਿੱਤਾ ਸੀ, ਫਿਰ ਤੁਸੀਂ ਉਹ ਦੁੱਧ ਦੇ ਵਿੱਚ ਕਾਂਜੀ ਪਾ ਦਿੱਤੀ, ਕਹਿਣ ਦਾ ਮਤਲਬ ਗ੍ਰਸਤ ਫੇਰ ਪ੍ਰਵਾਨ ਕਰ ਲਿਆ। ਤੋ ਇਹ ਦੁੱਧ ਵਿੱਚ ਕਿਉਂ ਕਾਂਜੀ ਪਾਈ? ਤੁਸੀਂ ਦੁੱਧ ਵਿੱਚ ਕਾਂਜੀ ਕਿਉਂ ਪਾ ਦਿੱਤੀ? ਪਰਿਵਾਰ ਨੂੰ ਤਿਆਗ ਕੇ ਫਿਰ ਪਰਿਵਾਰ ਦੇ ਵਿੱਚ ਕਿਉਂ ਆ ਗਏ? ਇਹ ਭੰਗਰਨਾਥ ਆਖਦਾ। ਫਿਟਿਆ ਚਾਟਾ ਦੁੱਧ ਦਾ, ਰਿੜਕਿਆ ਮੱਖਣ ਹੱਥ ਨਾਈ। ਹੁਣ ਤਾਂ ਦੁੱਧ ਦਾ ਚਾਟਾ ਮਟਕਾ ਹੀ ਫਿੱਟ ਗਿਆ। ਕਹਿਣ ਦਾ ਮਤਲਬ ਇਹ ਆ, ਹੁਣ ਤਾਂ ਤੁਸੀਂ ਪਰਿਵਾਰ ਨੂੰ ਤਿਆਗ ਕੇ ਜਦੋਂ ਉਦਾਸੀ ਬਣ ਗਏ ਸੀ ਉਦੋਂ ਤਾਂ ਦੁੱਧ ਸੀ, ਪਰ ਹੁਣ ਤਾਂ ਚਾਟਾ ਹੀ ਫਿੱਟ ਗਿਆ, ਮਤਲਬ ਮਟਕਾ ਹੀ ਦੁੱਧ ਦਾ ਖਰਾਬ ਹੋ ਗਿਆ, ਕਿਉਂਕਿ ਤੁਸੀਂ ਜਿਹੜੇ ਉਦਾਸੀ ਬਣੇ ਸੀ, ਘਰ-ਬਾਰ ਤਿਆਗਿਆ ਸੀ, ਹੁਣ ਤੁਸੀਂ ਫੇਰ ਗ੍ਰਹਿਸਤ ਧਾਰਨ ਕਰ ਲਿਆ। ਮੱਖਣ ਹੱਥ ਨਾ ਆਈ, ਹੁਣ ਨਹੀਂ ਕੋਈ ਮੱਖਣ ਨਿਕਲ ਸਕਦਾ। ਕਹਿਣ ਦਾ ਮਤਲਬ ਹੁਣ ਤੁਹਾਡੇ ਨਾਲ ਕੋਈ ਵਿਚਾਰ ਕਰਨ ਦਾ ਫਾਇਦਾ ਨਹੀਂ, ਕਿਉਂਕਿ ਤੁਸੀਂ ਸੰਨਿਆਸੀ ਨਹੀਂ ਰਹੇ, ਤੁਸੀਂ ਜੋਗੀ ਨਹੀਂ ਰਹੇ, ਤੁਸੀਂ ਤਾਂ ਗ੍ਰਹਿਸਤ ਪ੍ਰਵਾਨ ਕਰ ਲਿਆ। ਭੇਖ ਉਤਾਰ ਉਦਾਸ ਦਾ ਵੱਤ ਕਿਉਂ ਸੰਸਾਰੀ ਰੀਤ ਚਲਾਈ। ਉਦਾਸੀ ਵਾਲਾ ਮਤ ਜਿਹੜਾ ਤਿਆਗ ਕੇ ਤੁਸੀਂ ਫੇਰ ਸੰਸਾਰੀ ਕੱਪੜੇ ਕਿਉਂ ਪਹਿਨ ਲਏ? ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝਾ ਕੀਤਾ ਨਾ ਕਿ ਗੁਰੂ ਨਾਨਕ ਮਹਾਰਾਜ ਜੀ ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ। ਜਿੰਨਾ ਉਦਾਸੀ ਦਾ ਭੇਖ ਸੀ ਉਹ ਗੁਰੂ ਨਾਨਕ ਮਹਾਰਾਜ ਨੇ ਉਤਾਰ ਦਿੱਤਾ, ਸੰਸਾਰੀ ਵਸਤਰ ਪਹਿਨ ਲਏ ਸਨ। ਸਤਿਗੁਰਾਂ ਨੇ ਬਲਦਾਂ ਦੀ ਜੋੜੀ ਨੂੰ ਲੈ ਕੇ ਖੇਤਾਂ ਦੇ ਵਿੱਚ ਲਿਜਾ ਕੇ ਸਤਿਗੁਰਾਂ ਨੇ ਹਲ ਵਾਹਿਆ, ਖੇਤੀ ਕਰਨੀ ਸ਼ੁਰੂ ਕੀਤੀ ਸੀ। ਤੇ ਇੱਥੇ ਗੁਰੂ ਨਾਨਕ ਮਹਾਰਾਜ ਜੀ ਨੂੰ ਉਹ ਜੋਗੀ ਆਖਦਾ ਕਿ ਭੇਖ ਉਤਾਰ ਉਦਾਸ ਦਾ ਵੱਤ ਕਿਉਂ ਸੰਸਾਰੀ ਰੀਤ ਚਲਾਈ। ਗੁਰੂ ਨਾਨਕ ਮਹਾਰਾਜ ਹੁਣ ਉਹ ਭੰਗਰਨਾਥ ਨੂੰ ਸਮਝਾਉਂਦੇ ਨੇ। ਨਾਨਕ ਆਖੇ ਭੰਗਰਨਾਥ, ਓਏ ਭੰਗਰਨਾਥ, ਤੇਰੀ ਮਾਂ ਕੁਚੱਜੀ ਆਈ, ਤੇਰੀ ਜਿਹੜੀ ਮਾਤਾ ਇਹ ਕੁਚੱਜੀ ਹੈ, ਇਹ ਭੈੜੀ ਹੈ, ਤੈਨੂੰ ਪਤਾ ਹੀ ਨਹੀਂ ਅਜੇ ਤੱਕ ਲੱਗਿਆ ਕਿ ਜਿਹੜਾ ਮੇਰਾ ਮਨ ਸੀ ਤੇ ਮੇਰਾ ਜਿਹੜਾ ਸਰੀਰ ਸੀ ਇਹ ਪਰਿਵਾਰ ਦੇ ਵਿੱਚ ਸੀ। ਹਾਂ, ਅਸੀਂ ਪਰਿਵਾਰ ਤੋਂ ਵਿਦਾਇਗੀ ਲੈ ਕੇ ਗਏ ਸੀ ਇਸ ਜਗਤ ਜਲੰਦੇ ਨੂੰ ਤਾਰਨ ਦੇ ਲਈ, ਅਸੀਂ ਆਪਣੇ ਪਰਿਵਾਰਾਂ ਨੂੰ ਤਿਆਗ ਕੇ ਨਹੀਂ ਗਏ। ਪਰਿਵਾਰ ਨਹੀਂ ਤਿਆਗਣਾ ਚਾਹੀਦਾ। ਜੇ ਅਸੀਂ ਸਾਰੇ ਲੋਕ ਪਰਿਵਾਰ ਤਿਆਗ ਦੇਣ ਤਾਂ ਇਸ ਦੁਨੀਆ ਜਿਹੜੀ ਚੱਲ ਰਹੀ ਹੈ ਤਾਂ ਖਤਮ ਹੋ ਜਾਏਗੀ। ਪਰਿਵਾਰ ਦੇ ਵਿੱਚ ਰਹਿ ਕੇ ਗ੍ਰਹਿਸਤ ਪ੍ਰਵਾਨ ਕਰਕੇ ਪੀੜ੍ਹੀਆਂ ਅੱਗੇ ਚੱਲਦੀਆਂ ਨੇ, ਇਹ ਮਨੁੱਖਤਾ ਅੱਗੇ ਵੱਧ ਰਹੀ ਹੈ, ਇਹ ਦੁਨੀਆ ਅੱਗੇ ਵੱਧ ਰਹੀ ਹੈ। ਜੇ ਸਾਰੇ ਹੀ ਗ੍ਰਹਿਸਤ ਤਿਆਗ ਦੇਣ, ਛੱਡ ਦੇਣ, ਤਾਂ ਇਹ ਸੰਸਾਰ ਖਤਮ ਹੋ ਜਾਏਗਾ। ਤੇਰੀ ਮਾਂ ਕੁਚੱਜੀ ਆਈ, ਤੇਰੀ ਭੈੜੀ ਮੱਤ ਨੂੰ ਅਕਲ ਹੀ ਨਹੀਂ। ਤੇ ਗੁਰੂ ਨਾਨਕ ਮਹਾਰਾਜ ਫਿਰ ਉਦਾਹਰਣ ਦੇ ਕੇ ਕਹਿੰਦੇ ਨੇ, ਭਾਂਡਾ ਧੋਏ ਨਾ ਜਾਤਿਓਨ ਭਾਏ ਕੁਚੱਜੇ ਫੁੱਲ ਸੜਾਈ। ਤੁਸੀਂ ਆਪਣੇ ਮਨ ਰੂਪੀ ਭਾਂਡੇ ਨੂੰ ਤਾਂ ਧੋਤਾ ਹੀ ਨਹੀਂ, ਤੇ ਭਾਏ ਕੁਚੱਜੇ ਫੁੱਲ ਸੜਾਈ, ਜਿਹੜਾ ਤੁਹਾਡੇ ਅੰਦਰ ਗਿਆਨ ਵਾਲਾ ਫੁੱਲ ਸੀ ਉਹ ਤਾਂ ਸੜ ਚੁੱਕਿਆ ਹੈ, ਤੁਹਾਨੂੰ ਇਹ ਗੱਲ ਦਾ ਪਤਾ ਹੀ ਨਹੀਂ। ਗੁਰੂ ਨਾਨਕ ਮਹਾਰਾਜ ਕਹਿੰਦੇ ਕਿ ਗ੍ਰਹਿਸਤ ਦੇ ਵਿੱਚ ਰਹਿ ਕੇ, ਪਰਿਵਾਰ ਦੇ ਵਿੱਚ ਰਹਿ ਕੇ ਵੀ ਅਸੀਂ ਮੁਕਤੀ ਪਾ ਸਕਦੇ ਹਾਂ। ਕਈਆਂ ਨੇ ਤੁਹਾਡੇ ਵਿੱਚੋਂ ਪਰਿਵਾਰ ਤਿਆਗ ਦਿੱਤਾ, ਪਰ ਯਾਦ ਤਾਂ ਆਉਂਦੀ ਹੈ ਨਾ ਪਰਿਵਾਰ ਦੀ, ਫਿਰ ਤਿਆਗੇ ਦਾ ਕੀ ਫਾਇਦਾ।
ਤੇ ਗੁਰੂ ਨਾਨਕ ਮਹਾਰਾਜ ਨੇ ਇੱਥੇ ਬੜੀ ਕਮਾਲ ਦੀ ਗੱਲ ਆਖੀ ਜੋ Bhai Gurdas ji ਲਿਖਦੇ ਨੇ, ਹੋਏ ਅਤੀਤ ਗ੍ਰਹਿਸਤ ਤਜ ਫਿਰ ਉਹਨੂੰ ਕੋਈ ਘਰ ਮੰਗਣ ਜਾਈ। ਤੁਸੀਂ ਕਹਿੰਦੇ ਹੋ ਵੀ ਘਰ ਪਰਿਵਾਰ ਅਸੀਂ ਤਿਆਗ ਦਿੱਤਾ, ਅਸੀਂ ਗ੍ਰਹਿਸਤ ਛੱਡ ਦਿੱਤਾ, ਤੁਸੀਂ ਆਪਣਾ ਤਿਆਗਿਆ ਨਾ, ਪਰ ਫਿਰ ਹੋਏ ਅਤੀਤ, ਅਤੀਤ ਹੋ ਗਏ, ਵਿਰਕਤ ਹੋ ਗਏ ਪਰਿਵਾਰਾਂ ਤੋਂ, ਤੁਸੀਂ ਗ੍ਰਹਿਸਤ ਤੋਂ, ਫਿਰ ਉਹਨੂੰ ਕੇ ਘਰ ਮੰਗਣ ਜਾਈ, ਫਿਰ ਗ੍ਰਹਿਸਤੀਆਂ ਦੇ ਘਰ ਮੰਗਣ ਕਿਉਂ ਜਾਂਦੇ ਹੋ? ਜੇ ਤੁਹਾਨੂੰ ਗ੍ਰਹਿਸਤ ਮਾੜਾ ਲੱਗਦਾ ਤਾਂ ਫਿਰ ਆਪਣਾ ਢਿੱਡ ਭਰਨ ਦੇ ਲਈ, ਚਾਰ ਰੋਟੀਆਂ ਲੈਣ ਦੇ ਲਈ, ਹਰ ਇੱਕ ਸੁੱਖ ਸਹੂਲਤ ਲੈਣ ਦੇ ਲਈ, ਗਰਮੀਆਂ ਦੇ ਵਿੱਚ ਪਾਣੀ ਲੈਣ ਦੇ ਲਈ ਜਾਂ ਸਰਦੀਆਂ ਦੇ ਵਿੱਚ ਮੋਟੇ ਕੱਪੜੇ ਲੈਣ ਦੇ ਲਈ ਤੁਹਾਨੂੰ ਗ੍ਰਹਿਸਤੀਆਂ ਕੋਲ ਕਿਉਂ ਜਾਣਾ ਪੈਂਦਾ? ਭੁੱਖ ਲੱਗਦੀ ਆ, ਗ੍ਰਹਿਸਤੀਆਂ ਦੇ ਘਰੇ ਡੋਲੂ ਚੱਕ ਕੇ ਤੁਰ ਪੈਂਦੇ ਹੋ। ਗੁਰੂ ਨਾਨਕ ਮਹਾਰਾਜ ਕਹਿੰਦੇ ਹੋਏ ਅਤੀਤ, ਤੁਸੀਂ ਵਿਰਕਤ ਹੋ ਗਏ, ਤੁਸੀਂ ਗ੍ਰਹਿਸਤ ਤਿਆਗ ਦਿੱਤਾ, ਫਿਰ ਉਹਨੂੰ ਕਿ ਘਰ ਮੰਗਣ ਜਾਈ, ਫਿਰ ਉਹਨਾਂ ਦੇ ਘਰੋਂ ਮੰਗਣ ਕਿਉਂ ਜਾਂਦੇ ਹੋ? ਜਦੋਂ ਇਹ ਗੱਲ ਆਖੀ ਤਾਂ ਚੁੱਪ ਕਰ ਜਾਂਦਾ ਕਿ ਗ੍ਰਹਿਸਤ ਤਾਂ ਅਸੀਂ ਤਿਆਗਿਆ ਹੀ ਨਹੀਂ, ਅਸੀਂ ਗ੍ਰਹਿਸਤ ਦੇ ਨਾਲ ਜੁੜੇ ਹੋਏ ਹਾਂ। ਹਾਂ, ਸਾਡੇ ਅੰਦਰ ਇਹ ਹੰਕਾਰ ਆ ਗਿਆ, ਸਾਡੇ ਅੰਦਰ ਇਹ ਮਾਣ ਆ ਗਿਆ ਕਿ ਅਸੀਂ ਗ੍ਰਹਿਸਤ ਤਿਆਗ ਦਿੱਤਾ, ਪਰ ਇਹ ਜੋਗੀਆਂ ਦੇ ਅੰਦਰ ਜਿਹੜਾ ਹੰਕਾਰ ਸੀ ਨਾ, ਇਹੀ ਨਹੀਂ ਇਹਨਾਂ ਨੂੰ ਟਿਕਣ ਦਿੰਦਾ ਸੀ। ਇਹ ਕਹਿੰਦੇ ਸੀ ਅਸੀਂ ਇੰਨੇ ਜੋਗੀ ਹਾਂ, ਇਹ ਇਕੱਲਾ ਗੁਰੂ ਨਾਨਕ ਹੈ, ਇਹ ਸਾਡੇ ਤੋਂ ਕਿਵੇਂ ਜਿੱਤ ਜਾਏਗਾ? ਬਿਨ ਦਿੱਤੇ ਕਛ ਹੱਥ ਨਾ ਆਈ। ਗੁਰੂ ਨਾਨਕ ਮਹਾਰਾਜ ਕਹਿੰਦੇ ਬਿਨਾਂ ਦਿੱਤਿਆਂ ਕੁਛ ਹੱਥ ਨਹੀਂ ਆ ਸਕਦਾ। ਜਦੋਂ ਇਹ ਸਵਾਲ ਜਵਾਬ ਗੁਰੂ ਨਾਨਕ ਮਹਾਰਾਜ ਤੇ ਜੋਗੀਆਂ ਦੇ ਵਿੱਚ ਹੁੰਦੇ ਨੇ, ਜੋਗੀ ਭੰਗਰਨਾਥ ਦੇ ਨਾਲ ਹੁੰਦੇ ਨੇ, ਤਾਂ ਭੰਗਰਨਾਥ ਹਾਰ ਜਾਂਦਾ ਹੈ। ਜਦੋਂ ਹਾਰ ਜਾਂਦਾ ਤਾਂ ਇਹ ਜੋਗੀ ਕਲਫ ਜਾਂਦੇ ਨੇ, ਖਿੱਝ ਜਾਂਦੇ ਨੇ, ਗੁੱਸੇ ਵਿੱਚ ਆ ਜਾਂਦੇ ਨੇ। ਐਡੇ ਵੱਡੇ ਪੱਧਰ 'ਚ ਗੁੱਸੇ ਵਿੱਚ ਆਉਂਦੇ ਨੇ ਤਾਂ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਹੋਰ ਦਿਵਾਲੇ ਹੋ ਜਾਂਦੇ ਨੇ। ਕਿਵੇਂ ਦਿਵਾਲੇ ਹੁੰਦੇ ਨੇ ਗੁਰੂ ਨਾਨਕ ਮਹਾਰਾਜ ਜੀ ਦੇ? ਇਹ ਕੀ ਕੀ ਕਰਦੇ ਨੇ? ਕਰਾਮਾਤਾਂ ਦਿਖਾਉਂਦੇ ਨੇ, ਇਹ ਤਾਂ ਤਾਰੇ ਤੋੜ ਕੇ ਲੈ ਆਉਂਦੇ ਨੇ, ਇਹ ਤਾਂ ਰੂਪ ਵਟਾ ਲੈਂਦੇ ਨੇ, ਇਹ ਮੂੰਹ ਦੇ ਵਿੱਚੋਂ ਅੱਗਾਂ ਛੱਡਣ ਲੱਗਦੇ ਨੇ। ਤੇ ਧੰਨ ਗੁਰੂ ਨਾਨਕ ਮਹਾਰਾਜ ਇਹਨਾਂ ਨੂੰ ਕਿਵੇਂ ਸ਼ਾਂਤ ਕਰਦੇ ਨੇ, ਇਹ ਇਤਿਹਾਸ ਆਪਾਂ ਅਗਲੀ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਸੋ ਗੁਰੂ ਪਿਆਰਿਓ, ਅੱਜ ਗੁਰੂ ਨਾਨਕ ਮਹਾਰਾਜ ਜੀ ਨੇ ਇੱਥੇ ਗੱਲ ਖਤਮ ਕਰ ਦਿੱਤੀ ਕਿ ਪਰਿਵਾਰ ਦੇ ਵਿੱਚ ਰਹਿ ਕੇ ਵੀ ਅਸੀਂ ਮੁਕਤੀ ਪ੍ਰਾਪਤ ਕਰ ਸਕਦੇ ਹਾਂ। ਗ੍ਰਹਿਸਤ ਤਿਆਗੇ ਤੇ ਪਰਿਵਾਰ ਤਿਆਗੇ ਤੇ ਅਸੀਂ ਮੁਕਤੀ ਨਹੀਂ ਪ੍ਰਾਪਤ ਕਰ ਸਕਦੇ। ਜੇ ਸਾਰੇ ਲੋਕਾਂ ਨੇ ਗ੍ਰਹਿਸਤ ਤਿਆਗ ਦਿੱਤਾ, ਪਰਿਵਾਰ ਤਿਆਗ ਦਿੱਤਾ, ਤਾਂ ਇਹ ਸੰਸਾਰ ਇੱਥੇ ਖਤਮ ਹੋ ਜਾਏਗਾ। ਇਹ ਸੰਸਾਰ ਨੂੰ ਅੱਗੇ ਚਲਾਉਣ ਲਈ, ਅੱਗੇ ਵਧਾਉਣ ਦੇ ਲਈ ਸਾਡਾ ਗ੍ਰਹਿਸਤੀ ਹੋਣਾ ਜ਼ਰੂਰੀ ਹੈ। ਸਾਡੇ ਬੱਚੇ, ਸਾਡੇ ਪਰਿਵਾਰ, ਸਾਡਾ ਅੱਗੇ ਜੋ ਕੋੜਮਾ ਹੈ ਉਹ ਜ਼ਰੂਰੀ ਹੈ। ਸੋ ਗੁਰੂ ਪਿਆਰਿਓ, ਅਗਲੀ ਵੀਡੀਓ ਦੇ ਵਿੱਚ ਕਿਵੇਂ ਫਿਰ ਜੋਗੀਆਂ ਨਾਲ ਕਿਹੜੀ ਗੋਸ਼ਟੀ, ਕਿਹੜੀ ਵਿਚਾਰ ਚਰਚਾ ਅੱਗੇ ਚੱਲਦੀ ਹੈ, ਇਹ ਇਤਿਹਾਸ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ, ਅਗਲੀ ਵੀਡੀਓ 'ਚ ਅਗਲਾ ਇਤਿਹਾਸ ਲੈ ਕੇ ਮਿਲਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।